'ਚ। ਤੇ ਹੁਣ ਹੋ ਗਿਆ ਸ਼ਾਮ ਦਾ ਟਾਈਮ, ਬਾਕੀ ਹਨੇਰਾ ਹੀ ਕਹਿ ਲਓ, 6:20 ਦਾ ਹੋ ਗਿਆ। ਇੱਧਰ ਲੱਗਾ ਪੀਟਰ ਆਪਣਾ ਖੇਲਣ। ਪੀਟਰ ਦੁੱਧ ਨਹੀਂ ਪੀਂਦਾ ਹੁਣ ਅੱਜ ਕੱਲ੍ਹ ਇਹ। ਤੇ ਬਾਕੀ ਕੰਮ ਕੁੰਮ ਨਿਬੇੜ ਕੇ ਲੱਗੇ ਹੋਏ ਸੀ। ਇੱਧਰ ਭਾਂਡੇ ਧੋਣ ਲੱਗਿਆ ਹੋਇਆ ਆਪਣਾ ਨਰੰਜਨ। ਹੋਰ ਰੰਜਨ, ਕੈਸੇ ਹੋ?
ठीक है।
बाल बुल कटा लिया वा?
सब कटा लेंगे।
हाँ, बोला ठीक है?
हाँ, ठीक है।
बता दिया था उसको?
हाँ।
अच्छा, कि क्या कहता फिर?
क्या कहता है, ठीक है।
अच्छा, आने को क्या कहता है?
आएगा।
ਆਏਗਾ?
हाँ।
ਚੱਲ ਵਧੀਆ। ਤੇ ਬਾਕੀ ਜੀ ਕੰਮ ਕੁੰਮ ਨਿਬੇੜ ਕੇ ਮਿਲਕਿੰਗ ਦਾ ਤੇ ਹਰੇ ਦਾ ਅਚਾਰ ਚੂਰ ਦਾ, ਭਾਂਡੇ ਧੋਣ ਲੱਗੇ ਹੋਏ ਸੀ। ਟਾਈਮ 6:23 ਹੋ ਗਏ। ਇੱਧਰ ਲੱਗੀਆਂ ਨੇ ਗਾਵਾਂ ਆਪਣਾ ਭੋਜਨ ਪਾਣੀ ਕਰਨ। ਬਾਕੀ ਜਿਹੜੀ ਗਾਵਾਂ ਨੇ ਲਹਿਦਾ ਲਹਿਦਾ ਕਰਤੀਆਂ, ਜਿਨ੍ਹਾਂ ਨੂੰ ਦਾਣਾ ਘੱਟ ਪੈਂਦਾ ਉਹ ਇੱਧਰ ਨੇ ਤੇ ਜਿਨ੍ਹਾਂ ਨੂੰ ਵੱਧ ਪੈਂਦਾ ਉਹ ਇੱਧਰ ਨੇ। ਬਾਕੀ ਦਾਣਾ ਪਾਇਆ ਹੋਇਆ। ਤੇ ਜਿਹੜਾ ਇਹ ਦਾਣਾ ਆਪਾਂ ਦੋ ਟਾਈਮ ਪਾਉਂਦੇ ਹਾਂ, ਸਵੇਰੇ ਤੇ ਸ਼ਾਮ, ਇੱਕ ਟਾਈਮ ਨਹੀਂ ਆਪਾਂ ਕੰਮ ਨਿਬੇੜਦੇ, ਦੋ ਟਾਈਮ ਹੀ ਪਾਉਂਦੇ ਹਾਂ। ਤੇ ਬਾਕੀ ਇੱਧਰ ਵੱਛੀਆਂ ਨੇ। ਆਹ ਵੱਛੀ ਨੂੰ ਆਪਣਾ ਖੁੱਲ੍ਹਾ ਦੁੱਧ ਪਿਲਾਇਆ ਹੋਇਆ। ਇਹ ਹੋਊਗੀ 7 ਕੁ ਮਹੀਨੇ ਦੀ ਹੋਊ ਇਹ। ਤੇ ਬਾਕੀ ਜਿਹੜੀ ਆਹ ਵੱਛੀ ਆ, ਇਹ ਵੀ ਸੂਣੇ ਵਾਲੀ ਆ ਆਪਣੀ, ਇੱਕ ਅੱਧੇ ਦਿਨ ਚ ਸੂਣੇ ਵਾਲੀ ਆ। ਬਾਕੀ ਦਿਖਾਉਂਦੇ ਆ ਤੁਹਾਨੂੰ ਕੋਲੋਂ ਜਾ ਕੇ। ਪਹਿਲੇ ਸੂਏ ਸੂਣਾ ਇਹਨੇ, ਹਨਾ, ਪਹਿਲੇ ਸੂਏ ਸੂਣਾ ਇਹ ਵੱਛੀ ਨੇ। ਇਹ ਆਪਣੀ ਘਰ ਦੀ ਪਾਲੀ ਹੋਈ ਬਰੀਡ ਆ। ਬਾਕੀ ਦੇਖਦੇ ਆਂ, ਇਹਦੇ ਟੀਕਾ ਤਾਂ ਠੀਕ ਜਿਹਾ ਹੀ ਲੱਗਿਆ ਹੋਇਆ, ਜੇ ਤਾਂ ਵਧੀਆ ਬਛਰੂ ਦੇ ਤਾਂ ਰੱਖ ਲਾਂਗੇ, ਨਹੀਂ ਫਿਰ ਕਿਸੇ ਨੂੰ ਦੇ ਦਾਂਗੇ ਆਪਾਂ। ਜੇ ਕਿਸੇ ਨੇ ਲੈਣਾ ਹੈ ਤਾਂ ਵੀ ਦੱਸ ਦਿਓ। ਤੇ ਬਾਕੀ ਇੱਧਰ ਲੱਗੀਆਂ ਹੋਈਆਂ ਨੇ ਗਾਵਾਂ ਖਾਣ। ਤੇ ਬਾਕੀ ਜਿਹੜਾ ਇਹਨਾਂ ਨੂੰ ਦਾਣਾ ਪੈਂਦਾ, ਉਹ ਆਪਾਂ ਇਹਨਾਂ ਨੂੰ ਕਿਸੇ ਜਾਂ ਕੰਪਨੀ ਆ ਉਹਦਾ ਨਹੀਂ ਪਾਉਂਦੇ, ਬ੍ਰਾਂਡ ਦਾ। ਇਹ ਆਪਣਾ ਮੁੰਡਾ ਕੋਈ ਆੜੀ ਆ, ਉਹ ਤਿਆਰ ਕਰਕੇ ਦਿੰਦਾ। ਕਿੱਧਰ ਆ ਦਾਣਾ? ਬਾਕੀ ਤੁਹਾਨੂੰ ਦਾਣਾ ਦਿਖਾਉਂਦੇ ਆ। ਓ ਰੰਜਨਾ, ਉਰੇ ਆ।
ਹਾਂਜੀ ਹਾਂ ਵੀਰੇ, ਗਊ ਮਾਤਾ ਦੀ ਜੈ। ਆਪਣੇ ਤਾਂ ਸਾਰੇ ਹੀ ਵਧੀਆ ਨੇ, ਚਾਹੇ ਗਾਂ ਹੋਵੇ ਚਾਹੇ ਮੈਂਸ ਹੋਵੇ, ਜਿਹੜੀ ਆਪਾਂ ਨੂੰ। ਤੇ ਬਾਕੀ ਤੁਹਾਨੂੰ ਦਿਖਾਉਂਦੇ ਦਾਣਾ, ਦਾਣੇ ਤੇ ਥੱਲੇ ਬੰਦ ਨੇ। ਜਿਹੜਾ ਆਹ ਦਾਣਾ ਜਿਹੜੀ ਆਪਣੀ ਬੱਚੀ ਪਹਿਲੇ ਸੂਏ ਸੂਣੀ ਆ ਉਹਨੂੰ ਪਾਉਂਦੇ ਆ, ਆਹ ਦਾਣਾ ਵਾ। ਬਾਕੀ ਤੁਹਾਨੂੰ ਇਹਦਾ ਆਹ ਵੀ ਦਿਖਾ ਦਿੰਦਾ ਕਿਹੜਾ ਵਾ। ਜਿਹੜੀ ਬੱਚੀ ਪਹਿਲੇ ਸੂਏ ਸੂਣੀ ਆ ਉਹਨੂੰ ਪਾਉਂਦੇ ਆ ਇਹ। ਉਹ ਆ ਜਾ। ਤੇ ਬਾਕੀ ਇੱਥੇ ਗੁੜ, ਸ਼ੱਕਰ ਤੇ ਮਿਨਰਲ ਮਿਕਸਚਰ ਪਏ ਨੇ, ਸਾਰਾ ਕੁਛ ਹੀ ਆਪਣਾ। ਉਹ ਵੱਧ ਧੋ ਲਈ। ਤੇ ਬਾਕੀ ਸ਼ਾਮ ਦਾ ਟਾਈਮ ਆ, ਗੁਰਦੁਆਰਾ ਸਾਹਿਬ ਪਾਠੀ ਲੱਗੇ ਹੋਏ ਨੇ। ਤੇ ਬਾਕੀ ਆਹ ਬਾਈ ਆਪਣੀ ਮਿਲਕ ਮਸ਼ੀਨ ਆ। ਤੇ ਕੰਡਾ ਚਾਰਜ ਲਾਇਆ ਬਾਈ, ਜਿਹੜਾ ਚਾਰ ਚੂਰਾ ਦੇ ਦਾਣਾ ਆਪਾਂ ਪੂਰਾ ਤੋਲ ਕੇ ਹੀ ਪਾਉਂਦੇ ਆ, ਕਿਉਂਕਿ ਅੱਜ ਆਪਾਂ ਬੰਦੇ ਨੂੰ ਪੈਸੇ ਦੇਣੇ ਨੇ ਤਾਂ ਉਹ ਤੋਂ ਕੰਮ ਵੀ ਲੈਣਾ। ਐਨ ਕਰਾਂ ਪੂਰਾ, ਯਾਨੀ ਕਿ ਸਿਰ ਤੇ ਖੜ ਕੇ ਚਾਰ ਤੇ ਦਾਣਾ ਪੂਰਾ ਤੋਲ ਕੇ ਪਵਾਈ ਦਾ। ਆ ਦਾਣਾ ਆਹ ਖੋਲੀ ਥੈਲਾ ਕਿਹੜਾ ਵਾ ਜਿਹੜਾ ਆਪਾਂ ਇਹਨਾਂ ਨੂੰ ਪਾਉਂਦੇ ਆ? ਕਿੱਥੇ ਆ? ਲਓ ਜੀ, ਬਾਕੀ ਜਿਹੜਾ ਆਪਾਂ ਇਹਨੂੰ ਗਾਵਾਂ ਨੂੰ ਦਾਣਾ ਪਾਉਂਦੇ ਆ, ਕਿਸੇ ਕੰਪਨੀ ਜਾਂ ਬ੍ਰਾਂਡ ਦਾ ਨਹੀਂ ਹੈਗਾ, ਇਹ ਆਪਾਂ ਨੂੰ ਬੰਦਾ ਤਿਆਰ ਕਰਕੇ ਦਿੰਦਾ ਵਾ। ਇਹ 'ਚ ਖਾਸੀਆਂ ਆਈਟਮਾਂ ਨੇ, ਜੇ ਤੁਸੀਂ ਕਹੋਗੇ ਤਾਂ ਇਹਦੇ ਉੱਤੇ ਵੀਡੀਓ ਪਾ ਦਾਂਗੇ ਬਣਾ ਕੇ। ਆਹ ਦਾਣਾ, ਇਹ ਸਾਰਿਆਂ ਨੂੰ ਇਹੀ ਦਾਣਾ ਪਾਉਂਦੇ ਆ ਜਿਹੜੀਆਂ ਦੁੱਧ ਵਾਲੀਆਂ ਨੇ। ਆਹ ਬੰਦਾ ਵਾ। ਹਾਂ ਰੰਜਨ, ਰੋਟੀ ਬਣਾਉਣੀ ਆ ਹੁਣ?
ਹਾਂ, ਹੁਣ ਰੋਟੀ ਬਣਾਏਂਗੇ।
ਠੀਕ ਆ। ਬਾਕੀ ਜੇ ਬਾਈ ਬਾਣੀ ਸੁਣਦੀ ਹੋਈ ਤੁਹਾਨੂੰ ਤਾਂ ਲਾਇਕ ਜ਼ਰੂਰ ਕਰ ਦਿਓ, ਕਿਉਂਕਿ ਸ਼ਾਮ ਦਾ ਟਾਈਮ ਆ, ਗੁਰਦੁਆਰਾ ਸਾਹਿਬ ਤੋਂ ਬਾਣੀ ਸੁਣਦੀ ਆ ਆਪਾਂ ਨੂੰ। ਹਾਂ ਰੰਜਨ, ਹੋ ਗਿਆ ਪਹਿਲਾਂ ਧਾਰਾਂ ਚੋ ਕੇ ਹੈਂ ਭਾਂਡੇ ਧੋਤੇ?
ਹਾਂ, ਸਾਰੇ ਧੋਤੇ।
ਇੱਧਰ ਨੂੰ ਮੂੰਹ ਦਿਖਾ, ਸਾਫ਼ ਨਹੀਂ। ਤੇ ਬਾਕੀ ਆਹ ਤਰਪਾਲ ਲਾਈ ਸੀਗੀ ਹਵਾ ਤੋਂ, ਇਹਨੂੰ ਹੋ ਗਏ 10 ਦਿਨ ਲਾਈ ਨੂੰ। ਆਹ ਜਿਹੜੀ ਤਰਪਾਲ ਇਹਨੂੰ ਹੋ ਗਏ 10 ਦਿਨ ਲਾਈ ਨੂੰ, ਵੈਸੇ ਤਾਂ ਹਿੱਲੀ ਨਹੀਂ ਹਨੇਰੀ, ਹਵਾ ਵੀ ਚੱਲੀ ਆ ਖਾਸੀ।
ਚਲੋ ਠੀਕ ਆ ਜੀ, ਅੱਜ ਦਾ ਲਾਈਵ ਇੱਥੇ ਤੱਕ ਸੀਗਾ।